ਸਤਿ ਸ੍ਰੀ ਅਕਾਲ। ਜਿੰਦਾਬਾਦ ਭਾਨਾ ਸਿੱਧੂ, ਜਿੰਦਾਬਾਦ ਭਾਨਾ ਸਿੱਧੂ, ਜਿੰਦਾਬਾਦ ਭਾਨਾ ਸਿੱਧੂ, ਜਿੰਦਾਬਾਦ ਭਾਨਾ। ਸੋਨਹਾਲ। ਸਤਿ ਸ੍ਰੀ ਅਕਾਲ। ਭਾਨੇ ਬਾਈ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਾਨੇ ਬਾਈ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਹੋਰ ਜੀ ਬਾਈ, ਹੋਰ ਬਾਈ, ਹਲੋ, ਬਸ ਪਾਣੀ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਭੈਣੇ ਠੀਕ ਹੋ? ਠੀਕ ਆ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਸੱਜਣਾ ਦਾ, ਸਾਰਿਆਂ ਦਾ ਧੰਨਵਾਦ, ਤੁਸੀਂ ਮੈਨੂੰ ਇੱਥੇ ਬੁਲਾਇਆ। ਤੁਹਾਡਾ ਸਾਰੇ ਹੀ ਤੁਸੀਂ ਮੇਰੇ ਭਰਾ ਹੋ, ਕੋਈ ਮੇਰਾ ਛੋਟਾ ਭਰਾ, ਕੋਈ ਮੇਰਾ ਵੱਡਾ ਭਰਾ ਹੈ। ਤੁਹਾਡੇ ਤੋਂ ਸਿੱਖਦਾ, ਤੁਹਾਡੇ ਤੋਂ ਹੋਰ ਸਾਰਿਆਂ ਤੋਂ ਸਿੱਖਣਾ, ਨੌਜਵਾਨਾਂ ਤੋਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਪਹਿਲਾਂ ਫਤਿਹ ਅਰਜ਼ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨੋ, ਮੇਰੇ ਭਰਾਵੋ, ਮੇਰੇ ਵੀਰੋ, ਤੁਸੀਂ ਸਾਰੇ ਹੀ ਪੰਜਾਬ ਦੇ ਜਾਏ ਹੋ, ਪੰਜਾਬ ਦੇ ਜੰਮੇ ਪਲੇ ਹੋ, ਪਿੰਡਾਂ ਦੇ ਵਿੱਚ ਸਾਰੇ ਹੀ ਪਿੰਡਾਂ ਵਾਲੇ ਨੌਜਵਾਨ ਆਪਾਂ। ਪਰ ਤੁਹਾਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ ਪੰਜਾਬ ਹੈ, ਪੰਜਾਬ ਉਹ ਗੁਰੂਆਂ ਪੀਰਾਂ ਦੀ, ਉਹ ਸਾਹਿਬਜ਼ਾਦਿਆਂ ਦੀ, ਉਹ ਮਾਤਾ ਗੁਜਰ ਕੌਰ ਦੀ ਧਰਤੀ ਹੈ। ਇਸ ਧਰਤੀ ਵਰਗੀ ਕਿਤੇ ਦੁਨੀਆ ਦੇ ਉੱਪਰ ਧਰਤੀ ਕਿਤੇ ਨਹੀਂ ਹੈਗੀ। ਤੁਸੀਂ ਸਾਰੇ ਜਾਣੇ ਅੱਧੇ ਕੁ ਜਾਣੇ ਤਾਂ ਬਾਹਰ ਜਾ ਆਏ ਹੋਵੋਗੇ, ਬਾਕੀ ਨੇ ਸਾਰੇ ਕੋਈ ਨਾ ਕੋਈ ਬਾਹਰ ਜਾ ਕੇ ਦੇਖ ਆਏ ਹੋਵੋਗੇ, ਪਰ ਇਹ ਧਰਤੀ ਵਰਗੀ ਕਿਤੇ ਧਰਤੀ ਨਹੀਂ ਹੈਗੀ। ਤੁਸੀਂ ਕਿਤੇ ਮਰਜ਼ੀ ਜਾਓਗੇ, ਤੁਸੀਂ ਦੇਖ ਲਓ ਬਾਹਰ, ਅੱਧੇ ਤਾਂ ਜਾ ਕੇ ਆਏ ਹੋਵੋਗੇ। ਕਿਉਂ ਬਾਈ? ਕੋਈ ਕੈਨੇਡਾ ਜਾ ਕੇ ਆਇਆ, ਕੋਈ ਕਿਤੇ ਜਾ ਕੇ, ਕਿਤੇ। ਇਹੋ ਜਿਹੀ ਧਰਤੀ ਹੈਗੀ ਕਿਤੇ ਦੱਸੋ? ਬਿਲਕੁਲ। ਇਸ ਕਰਕੇ ਵੀਰੋ, ਆਪਾਂ ਨੂੰ ਥੋੜੀ ਜਿਹੀ ਗੱਲ ਇਹ ਆ ਕਿ ਆਪਾਂ ਨੂੰ ਥੋੜਾ ਜਿਹਾ ਇਹਨੂੰ ਸੰਭਾਲਣ ਦੀ ਲੋੜ ਹੈ। ਇੱਕ ਮਿੰਟ, ਬਾੜੀ ਆਵਾਜ਼ ਘੱਟ ਰੱਖਿਓ। ਆਪਾਂ ਨੂੰ ਇਸ ਧਰਤੀ ਨੂੰ ਸੰਭਾਲਣ ਦੀ ਲੋੜ ਆ ਬਾਈ। ਤੁਸੀਂ ਸਾਰੇ ਹੀ ਬੜੇ ਸਿਆਣੇ ਹੋ, ਮੇਰੇ ਤੋਂ ਬੜੇ ਸਮਝਦਾਰ ਹੋ। ਦੇਖੋ, ਪੰਜਾਬ ਦੀ ਜਵਾਨੀ ਦੀ ਆਪਾਂ ਸਾਰੇ ਨੌਜਵਾਨ ਬੈਠੇ ਆ। ਚਲੋ ਤੁਸੀਂ ਸਾਰੇ ਜਾਣੇ, ਮੈਨੂੰ ਲੱਗਦਾ ਨਹੀਂ ਵੀ ਇੱਥੋਂ ਕੋਈ ਨੌਜਵਾਨ ਨਸ਼ਾ ਕਰਦਾ ਹੋਊ, ਚਿਹਰਿਆਂ ਤੋਂ ਮੈਨੂੰ ਦਿਖ ਨਹੀਂ ਰਿਹਾ, ਚਿਹਰੇ ਦਿਖੀ ਜਾਂਦੇ ਨੇ। ਪਰ ਤੁਹਾਨੂੰ ਪਤਾ ਕਿ ਆਪਣੇ ਪਿੰਡਾਂ ਦੇ ਵਿੱਚ ਬਚੇ ਵੀ ਕੋਈ ਨਹੀਂ ਹੈਗਾ। ਵੱਡੀ ਮਾਤਰਾ ਦੇ ਵਿੱਚ ਸਾਡੇ ਪਿੰਡ ਦਾ ਪਿੰਡਾਂ ਦੇ ਵਿੱਚ ਨਸ਼ਾ ਫੈਲ ਗਿਆ। ਨਸ਼ੇ ਦੀ ਸਮੱਸਿਆ ਬਹੁਤ ਵੱਡੀ ਹੈ। ਦੇਖੋ, ਇਹਦੇ ਤੇ ਮੈਂ ਜਿਹੜੀ ਤੁਹਾਡੇ ਨਾਲ ਵਿਚਾਰ ਕਰਨੀ ਹੈ, ਇਹਦੇ ਤੇ ਮੈਂ ਕੀ ਕਰਨ ਲਈ ਜਾ ਰਿਹਾ। ਹੁਣ ਤੁਸੀਂ ਮੈਨੂੰ ਇੱਥੇ ਬੁਲਾਇਆ, ਤੁਹਾਡਾ ਧੰਨਵਾਦ। ਮੈਂ ਚਾਹੁੰਦਾ ਕਿ ਜਿਹੜਾ ਨਸ਼ਾ ਸਾਡੀ ਸਮੱਸਿਆ ਹੈ, ਹਰੇਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਨੌਜਵਾਨ ਨਸ਼ਾ ਕਰੀ ਜਾਂਦੇ ਨੇ। ਇੱਕ ਤਾਂ ਨੌਜਵਾਨਾਂ ਦੀ ਨਸ਼ੇ ਦੀ ਸਮੱਸਿਆ ਤੇ ਦੂਜਾ ਪ੍ਰਵਾਹ ਦੀ ਸਮੱਸਿਆ, ਕਿਉਂਕਿ ਜੇਕਰ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਰਹੇ ਹੀ ਨਾ ਕੋਈ। ਹੁਣ ਤੁਸੀਂ ਦੇਖੀ ਜਾਂਦੇ ਹੋ ਨਾ ਰੋਜ਼ ਪ੍ਰਵਾਸੀਆਂ ਨੇ ਉਹ ਕਰਤਾ, ਉਹਨੇ ਉਹ ਕਰਤਾ, ਉਹਨੇ ਉਹ ਕਰਤਾ। ਇਹਦਾ ਕਾਰਨ ਕੀ ਹੈ? ਕਿਉਂਕਿ ਸਾਡੀ ਗਿਣਤੀ ਘਟ ਗਈ, ਅਸੀਂ ਬਾਹਰ ਜਾਈ ਜਾਂਦੇ ਹਾਂ, ਸਾਡੀ ਧਰਤੀ ਦੇ ਉੱਪਰ ਕੋਈ ਹੋਰ ਆਈ ਜਾਂਦਾ। ਹੁਣ ਜਿਹੜੀਆਂ ਦੋਨੇ ਸਮੱਸਿਆਵਾਂ ਨੇ, ਸਭ ਤੋਂ ਪਹਿਲਾਂ ਆਪਾਂ ਨਸ਼ੇ ਦੀ ਗੱਲ ਕਰਨੀ ਆ। ਦੇਖੋ ਬਾਈ, ਮੈਂ ਕੀ ਸੋਚ ਰਿਹਾ ਵੀ ਜਿਵੇਂ ਕਿ ਆਪਾਂ ਆਹ ਕੈਂਪ ਲਾਇਆ, ਇਹ ਬਹੁਤ ਚੰਗੀ ਗੱਲ ਆ, ਖੂਨਦਾਨ ਕੈਂਪ ਲਾਇਆ। ਇਹ ਕੋਈ ਤੇਲ ਤਾਂ ਹੈ ਨਹੀਂਗਾ ਵੀ ਆਪਾਂ ਪੰਪ ਤੋਂ ਪਵਾ ਲਿਆਵਾਂਗੇ ਬਲੱਡ, ਹਨਾ? ਇਹ ਤਾਂ ਇੱਕ ਬੰਦੇ ਚੋਂ ਕੱਢ ਕੇ ਦੂਜੇ 'ਚ ਹੀ ਪਾਉਣਾ ਪੈਣਾ। ਕੋਈ ਮਸ਼ੀਨ ਨਹੀਂ ਬਣੀ ਹੈ ਜੀ। ਇਹ ਬਹੁਤ ਚੰਗਾ ਕਾਰਜ ਆ ਜਿਹੜਾ ਤੁਸੀਂ ਕੈਂਪ ਲਵਾਇਆ ਇੱਥੇ। ਪਰ ਅਗਲੀ ਗੱਲ ਇਹ ਆ ਵੀ ਪਿੰਡਾਂ ਦੇ ਵਿੱਚ ਆਪਾਂ ਪੰਦਰਾਂ ਤੋਂ ਵੀਹ ਦਿਨਾਂ, ਵੀਹ ਪੱਚੀ ਦਿਨਾਂ ਦਾ ਇੱਕ ਕੈਂਪ ਲਾਈਏ, ਵੀਹ ਪੱਚੀ ਦਿਨਾਂ ਦਾ ਇੱਕ ਕੈਂਪ ਲਾਈਏ। ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਵੜਿਆ ਕੇ ਉਹਨਾਂ ਨੂੰ ਪਿਆਰ ਨਾਲ ਆਪਾਂ ਕੀ ਕਰੀਏ, ਪਿਆਰ ਨਾਲ ਆਪਾਂ ਜਿਵੇਂ ਕਿ ਆਪਣੇ ਸਾਂਝੀਆਂ ਸੰਸਥਾਵਾਂ, ਸਕੂਲ ਹੁੰਦਾ ਹੀ ਹੈ ਜਾਂ ਕੋਈ ਹੋਰ ਵੀ ਥਾਂ ਹੁੰਦੀ ਹੈ, ਉਹ ਥਾਂ ਦੇ ਉੱਤੇ ਆਪਾਂ ਘੱਟੋ ਘੱਟ ਵੀਹ ਤੋਂ ਪੱਚੀ ਦਿਨਾਂ ਦਾ ਕੈਂਪ ਲਾਈਏ। ਮੈਂ ਕਾਫੀ ਬੰਦਿਆਂ ਨਾਲ ਇਹ ਗੱਲ ਕਰੀ ਹੈ ਵੀ ਪਿੰਡਾਂ ਦੀ ਪੰਚਾਇਤ ਕੀ ਕਰੇ, ਜਿੰਨੇ ਵੀ ਨੌਜਵਾਨ ਨਸ਼ੇ ਕਰਦੇ ਨੇ ਉੱਥੇ ਆਪਾਂ ਉਹਨਾਂ ਨੂੰ ਪਿਆਰ ਨਾਲ ਲੈ ਕੇ ਆਈਏ। ਲੜ ਕੇ ਕੋਈ ਨੌਜਵਾਨ ਨਸ਼ਾ ਨਹੀਂ ਛੱਡਦਾ, ਮੈਂ ਬਹੁਤ ਵਾਰੀ ਦੇਖਿਆ। ਜੇ ਤੁਸੀਂ ਕਹੋਗੇ ਕਿਸੇ ਨੌਜਵਾਨ ਨੂੰ ਨਸ਼ੇ ਤੋਂ ਕੱਢ ਲਾਂਗੇ ਨਾ, ਲੜ ਕੇ ਨਹੀਂ ਨਿਕਲਦਾ। ਉਹ ਕੈਂਪ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ, ਖੁਰਾਕ ਤੇ ਦਵਾਈਆਂ ਤੇ ਤੀਜੀ ਸਭ ਤੋਂ ਵੱਡੀ ਦਵਾਈ ਕੀ ਕੰਮ ਕਰਦੀ ਹੈ। ਮੈਂ ਜਿੰਨੇ ਵੀ ਅੱਜ ਤੱਕ ਨਸ਼ਾ ਛੱਡਣ ਵਾਲੇ ਬੰਦੇ ਦੇਖੇ ਨੇਗੇ, ਸਭ ਤੋਂ ਵੱਡੀ ਦਵਾਈ ਕੰਮ ਕਰਦੀ ਹੈ ਨਸ਼ਾ। ਬੰਦਾ ਜਿਹੜਾ ਨਸ਼ੇ ਦੇ ਵਿੱਚ ਆਪਾਂ ਪੈ ਗਏ, ਉਹਨੂੰ ਚੰਗਾ ਕੋਈ ਜਿਵੇਂ ਆਪਣੇ ਬੁੱਧੀਜੀਵੀ ਨੇ, ਕਥਾਵਾਚਕ ਨੇ, ਉਹਨਾਂ ਨੂੰ ਉਹ ਪ੍ਰਚਾਰ, ਉਹਨਾਂ ਦੇ ਪ੍ਰਚਾਰ ਆਪਣਾ, ਕਿਉਂਕਿ ਇਤਿਹਾਸ ਬਾਰੇ ਜਾਣੂ ਕਰਾਉਣਾ, ਇਤਿਹਾਸ ਨਾਲ ਜੋੜਨਾ, ਇਸ ਤਰ੍ਹਾਂ ਦਾ ਜਿਹੜਾ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਕੈਂਪ ਲਾਈਏ। ਮੈਂ ਮੁਹਿੰਮ ਤੁਹਾਡੇ ਨਾਲ ਵਿਚਾਰ ਸਾਂਝਾ ਕਰ ਰਿਹਾ, ਮੈਂ ਹਰ ਇੱਕ ਥਾਂ ਤੇ ਜਾ ਕੇ ਬੋਲ ਰਿਹਾ ਵੀ ਆਪਾਂ ਨੂੰ ਵੀਹ ਪੱਚੀ ਦਿਨ ਦਾ ਕੈਂਪ ਲਾਉਣ ਦੀ ਲੋੜ ਆ। ਜੇਕਰ ਆਪਣੇ ਪਿੰਡ ਦੇ ਵਿੱਚ ਦਸ ਨੌਜਵਾਨ ਨਸ਼ਾ ਕਰਦੇ ਨੇ ਜਾਂ ਵੀਹ ਕਰਦੇ ਨੇ, ਜੇ ਉਹਨਾਂ ਦੇ ਵਿੱਚੋਂ ਪੰਜ ਹੀ ਛੱਡ ਕੇ ਤਾਂ ਬਹੁਤ ਵੱਡੀ ਪ੍ਰਾਪਤੀ ਹੈ।
ਬੋਲੇ ਸੋ ਨਿਹਾਲ।
ਲਈ ਜਾ ਰਿਹਾ। ਇਸ ਤੋਂ ਬਾਅਦ ਜਿਹੜਾ ਵੀ ਕੋਈ ਸ਼ੁਰੂਆਤ ਕਰੂਗਾ, ਚਾਹੇ ਮੈਨੂੰ ਉਹਨਾਂ ਉਸ ਪਿੰਡ ਦੇ ਵਿੱਚ ਜਾ ਕੇ ਦੋ ਦਿਨ ਸੇਵਾ ਕਰਾਉਣੀ ਪਵੇ ਉਹ ਨਸ਼ੇ ਵਾਲਿਆਂ ਨੂੰ, ਕਿਉਂਕਿ ਮਰੀਜ਼ ਨੇਗੇ, ਉਹਨਾਂ ਨੂੰ ਕੱਢਣ ਦੀ ਮੈਨੂੰ ਦੋ ਦਿਨ ਸੇਵਾ ਕਰਾਉਣੀ ਪਵੇ, ਤਿੰਨ ਦਿਨ ਕਰਾਉਣੀ ਪਵੇ। ਮੈਂ ਪ੍ਰੋਗਰਾਮ ਵੀ ਮੇਰੇ ਬਹੁਤ ਆਉਂਦੇ ਨੇ, ਬਹੁਤ ਪਾਸੇ ਜਾਣਾ ਵੀ ਹੁੰਦਾ, ਪਰ ਮੈਂ ਉਹ ਪਿੰਡ ਦੇ ਵਿੱਚ ਆਉਂਗਾ। ਮੈਂ ਕਹਿਣਾ ਵੀ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਨੌਜਵਾਨ ਆਪਾਂ ਇਸ ਚੀਜ਼ ਦੀ ਸ਼ੁਰੂਆਤ ਕਰੀਏ। ਅਗਲੀ ਗੱਲ ਕੀ ਆ? ਅਗਲੀ ਗੱਲ ਮੈਂ ਮੇਰੇ ਮਨ 'ਚ ਵਿਚਾਰ ਆਇਆ ਸੀਗਾ ਆਉਂਦੇ ਆਉਂਦੇ ਦੇ, ਹੁਣ ਸਭਾ ਦੇ ਦਿਨ ਆ ਰਹੇ ਨੇਗੇ। ਤੁਹਾਨੂੰ ਪਤਾ ਪਿਛਲੇ ਸਾਲ ਵੀ ਗੁਰੂ ਮਹਾਰਾਜ ਨੇ ਇੱਥੇ ਉੱਥੇ ਪਿਛਲੇ ਲੰਗਰ ਹੁੰਦਾ ਜਦੋਂ, ਕਿਉਂਕਿ ਅਸੀਂ ਮੈਂ ਆਪਦਾ ਟਰੈਕਟਰ ਲੈ ਕੇ ਆਉਣਾ ਹੁੰਦਾ ਜਾਂ ਮੈਂ ਊਂ ਆਉਣਾ ਹੁੰਦਾ, ਕਾਫੀ ਟਾਈਮ ਤੋਂ ਇੱਥੇ ਆਉਣਾ, ਲੰਗਰਾਂ ਦੇ ਵਿੱਚ ਆਪਾਂ ਸਾਰੇ ਸੇਵਾ ਕਰਦੇ ਹੀ ਹਾਂ, ਸਾਰੇ ਤਨੋਂ ਮਨੋਂ ਸੇਵਾ ਕਰਦੇ ਹੀ ਹਾਂ। ਮੈਨੂੰ ਇਹ ਲੱਗਦਾ ਵੀ ਇਸ ਵਾਰੀ ਜਿਵੇਂ ਆਹ ਇਸ ਤਰ੍ਹਾਂ ਦਾ ਟੈਂਟ ਲੱਗਿਆ, ਕਿੰਨਾ ਸੋਹਣਾ ਲੱਗੋ ਥਾਂ ਹੈ, ਦੇਖੋ ਕਿੰਨਾ ਸੋਹਣਾ ਟੈਂਟ ਲੱਗਿਆ। ਇਸ ਟੈਂਟ ਦੇ ਵਿੱਚ ਆਪਾਂ ਜਾਰੀ ਕਰਾਂਗੇ, ਤੁਸੀਂ ਸਾਰੇ ਨੌਜਵਾਨ ਸਾਥ ਦਿਓ। ਆਪਾਂ ਹੀ ਕਰੀਏ, ਆਪਾਂ ਕਰੀਏ ਤੇ ਦੇਖੋ ਸਭਾ ਦੇ ਵਿੱਚ ਸਾਰੇ ਪੂਰੇ ਪੰਜਾਬ ਤੋਂ ਲੋਕ ਆਉਂਦੇ ਨੇਗੇ, ਸਾਰੇ ਪਿੰਡਾਂ ਤੋਂ ਲੋਕ ਆਉਂਦੇ ਨੇਗੇ। ਆਪਾਂ ਇਸ ਚੀਜ਼ ਲਈ ਕਹੀਏ ਵੀ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਨੂੰ ਇੱਥੇ ਲੈ ਕੇ ਆਇਓ। ਲੈ ਕੇ ਆਉਣ ਦੇ ਵਿੱਚ ਉਹਨਾਂ ਦਾ ਆਪਾਂ ਸੇਵਾ ਪਾਣੀ ਵੀ ਕਰਾਂਗੇ, ਉਹਨਾਂ ਦਾ ਆਪਾਂ ਹੱਡ ਗੋਡੇ ਵੀ ਕੁੱਟਾਂਗੇ ਤੇ ਨਾਲ ਆਪਾਂ ਚੰਗੇ ਪ੍ਰਚਾਰਕ, ਚੰਗਾ ਕਥਾਵਾਚਕ ਰੱਖ ਕੇ, ਕਿਉਂਕਿ ਉਹ ਇੱਥੇ ਹੋਣਗੇ, ਆਪਾਂ ਉਹਨੇ ਤਿੰਨ ਚਾਰ ਦਿਨ ਆਪਾਂ ਕੈਂਪ ਲਾ ਕੇ ਰੱਖਾਂਗੇ। ਦੇਖੋ ਆਪਾਂ ਲੰਗਰਾਂ ਦੀ ਵੀ ਸੇਵਾ ਕਰਦੇ ਹਾਂ, ਜੇ ਇਸ ਤਰ੍ਹਾਂ ਹੀ ਸੇਵਾ ਕਰੀ ਜਾਵੇ, ਪੰਜਾਬ ਦੀ ਜਵਾਨੀ ਨੂੰ ਆਪਾਂ ਸਿੱਧੇ ਰਾਹ ਪਾ ਲਈਏ, ਇਹ ਆਪਣੇ ਲਈ ਬਹੁਤ ਜ਼ਰੂਰੀ ਆ। ਆਪਾਂ ਫਿਰ ਮਾਰ ਨਹੀਂ ਖਾ ਸਕਦੇ, ਨਸ਼ਿਆਂ ਦੇ ਵਿੱਚੋਂ ਕੱਢ ਲਏ। ਜਿਹੜਾ ਨੌਜਵਾਨ ਇੱਕ ਤੁਹਾਨੂੰ ਪਤਾ ਹੀ ਆ ਵੀ ਉਹ ਚੰਗੇ ਰਸਤੇ ਤੁਰਦਾ ਤਾਂ ਫਿਰ ਉਹ ਤਖਤ ਤੇ ਪਲਟ ਦਿੰਦਾ। ਇਹ ਇਹ ਇਤਿਹਾਸ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਦੇਖ ਲਓ, ਸਿੱਖ ਰਾਜ ਕਿੱਡਾ ਵੱਡਾ ਕਾਇਮ ਕਰਤਾ। ਇਹ ਨਹੀਂ ਹੈਗਾ ਵੀ ਕੋਈ ਨਸ਼ੇ ਵਾਲਾ ਬੰਦਾ ਨਸ਼ੇ ਚੋਂ ਨਿਕਲ ਕੇ ਕੋਈ ਚੰਗਾ ਕੰਮ ਨਹੀਂ ਕਰ ਸਕਦਾ, ਬਹੁਤ ਵੱਡਾ ਇਤਿਹਾਸ ਰਚ ਸਕਦਾ।
ਇਹ ਆਪਾਂ ਨੂੰ ਲੋੜ ਆ। ਇਹ ਮੈਂ ਤੁਹਾਨੂੰ ਇੱਕ ਇਹ ਆਪਾਂ ਇਹ ਤੇ ਵਿਚਾਰ ਕਰੀਏ, ਜਿਵੇਂ ਆਪਣੇ ਸਭਾ ਦੇ ਦਿਨ ਨੇਗੇ, ਕਿਉਂਕਿ ਆਪਾਂ ਨੂੰ ਇੱਥੇ ਆਪਣਾ ਇਤਿਹਾਸ ਦੱਸੀਏ, ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸੀਏ, ਮਾਤਾ ਗੁਜਰ ਕੌਰ ਦਾ ਇਤਿਹਾਸ ਦੱਸੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਦੱਸਾਂਗੇ। ਇੱਥੇ ਉਹਨਾਂ ਨੂੰ ਸੌਹਾਂ ਖਵਾਵਾਂਗੇ, ਉਹ ਨਸ਼ਾ ਛੱਡੋ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਤੇ ਆ ਕੇ ਉਹ ਨਸ਼ਾ ਵੀ ਛੱਡਣਗੇ। ਆਪਾਂ ਇਹ ਵੀ ਇੱਥੇ ਇੱਕ ਇੱਥੋਂ ਇੱਕ ਐਲਾਨ ਕਰੀਏ ਵੀ ਇੱਥੇ ਅਸੀਂ ਵੱਡਾ ਇੱਕ ਕੈਂਪ ਲਾ ਰਹੇ ਹਾਂ ਸਭਾ ਦੇ ਦਿਨਾਂ ਤੇ ਉੱਪਰ। ਜੇ ਤੁਸੀਂ ਮੇਰਾ ਸਾਥ ਦਿਓਗੇ, ਮੈਂ ਤੁਹਾਡੇ ਨਾਲ ਇਹ ਸਾਥ ਇਹਦੇ ਵਿੱਚ ਆਪਾਂ ਮੈਨੂੰ ਥੋੜਾ ਨੌਜਵਾਨਾਂ ਦਾ ਸਾਥ ਚਾਹੀਦਾ। ਜਿੰਨੇ ਵੀ ਤੁਸੀਂ ਇੱਥੇ ਕਲੱਬ ਵਾਲੇ ਸੱਜਣ ਖੜੇ ਹੋ, ਬਾਈ ਜੀ ਖੜੇ ਨੇ, ਸਾਰੇ ਹੀ ਖੜੇ ਨੇਗੇ, ਇਹ ਆਪਾਂ ਸਭਾ ਵਾਲੇ ਦਿਨਾਂ ਦੇ ਵਿੱਚ ਇੱਕ ਇੱਥੇ ਇਦਾਂ ਦਾ ਆਪਾਂ ਕੈਂਪ ਲਾਵਾਂਗੇ, ਜਿਹਦੇ ਵਿੱਚ ਆਪਾਂ ਉਹਨਾਂ ਦਾ ਇੱਕ ਪੈਣ ਦਾ ਪ੍ਰਬੰਧ ਕਰ ਲਾਂਗੇ। ਗੱਦੇ ਗੁੱਦੇ ਆਪਾਂ ਉਧਰੋਂ ਚੱਕ ਲਿਆਵਾਂਗੇ, ਮੈਂ ਉਧਰੋਂ ਚੱਕ ਲਿਆਉਂਗਾ। ਇੱਥੇ ਉਹਨਾਂ ਨੂੰ ਪੈਣ ਦਾ ਹੀ ਪ੍ਰਬੰਧ ਕਰਾਂਗੇ ਤੇ ਨੌਜਵਾਨਾਂ ਨੂੰ ਆਪਾਂ ਨਾਲ ਉਹਨਾਂ ਦੀ ਸੇਵਾ ਕਰਾਂਗੇ ਤੇ ਨਾਲੇ ਉਹਨਾਂ ਨੂੰ ਆਪਾਂ ਉਸ ਪ੍ਰਚਾਰ ਨਾਲ, ਉਸ ਚੀਜ਼ ਨਾਲ ਜੋੜਾਂਗੇ ਵੀ ਇਤਿਹਾਸ ਨਾਲ ਜੋੜਾਂਗੇ। ਇੱਕ ਤਾਂ ਇਹ ਕੰਮ। ਅਗਲੀ ਗੱਲ।